ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਜੀ ਦੀ ਫਤਿਹ ਅੱਜ 10 ਤੋਂ ਦੁਨੀਆ ਦੇ ਅਚਰਜ ਕੈਦੀ ਕਲਗੀਧਰ ਪਾਤਸ਼ਾਹ ਦੇ ਨਿਰਦੋਸ਼ ਲਾਲ ਬੇੜੀਆਂ ਚ ਜਕੜ ਧੰਨ ਮਾਂ ਗੁਜਰੀ ਜੀ ਸਹਿਤ ਬਾਬਾ ਦੋਰਾਵਤ ਸਿੰਘ ਬਾਬਾ ਫਤਿਹ ਸਿੰਘ ਜੀ ਨੂੰ ਕੋਤਵਾਲੀ ਮਰਿੰਡਾ ਤੋਂ ਸਰਹੰਦ ਲੈ ਆਂਦਾ ਗਿਆ ਸਰਹੰਦ ਦੀ ਬਾਹਰਲੀ ਫਸੀਲ ਜਿੱਥੇ ਗੁਰਦੁਆਰਾ ਰਾਤ ਸਾਹਿਬ ਸਤਕਾਰ ਵੱਜੋ ਸਿੱਖ ਕਹਿੰਦੇ ਨੇ ਜਿੱਥੇ ਇਸ ਕਾਫਲੇ ਨੂੰ ਰੋਕਿਆ ਗਿਆ ਕਰੜੇ ਸੁਰੱਖਿਆ ਪ੍ਰਬੰਧਾਂ ਹੇਠ ਗੁਰੂ ਦੇ ਲਾਲਾਂ ਤੇ ਮਾਤਾ ਜੀ ਨੂੰ ਲਿਆਂਦਾ ਜਾ ਰਿਹਾ ਉੱਥੇ ਸਰਹੰਦ ਦੀ ਸੰਗਤ ਸਧਾਰਨ ਲੋਕ ਹਰ ਫਿਰਕੇ ਦੇ ਇਕੱਠੇ ਹੁੰਦੇ ਆ ਹੌਕਾ ਲੈਂਦੇ ਤਰਲਾ ਲੈਂਦੇ ਨੇ ਕਿਸੇ ਤਰ੍ਹਾਂ ਜ਼ਾਲਮ ਦੀ ਕੈਦ ਵਿੱਚੋਂ ਗੁਰੂ ਦੇ ਲਾਲਾਂ ਨੂੰ ਛੁਡਾਇਆ ਜਾ ਸਕੇ ਛੇਤੀ ਛੇਤੀ ਤਸ਼ੱਦਦ ਕਰਨ ਵਾਸਤੇ 140 ਫੁੱਟ ਉੱਚੇ ਮিনার ਇਸ ਠੰਡੇ ਬੁਰਜ ਦੇ ਅੰਦਰ ਗੁਰੂ ਲਾਲਾਂ ਨੂੰ ਲਿਆ ਕੇ ਕੈਦ ਕੀਤਾ ਜਾਂਦਾ ਬਿਰਧ ਮਾਤਾ ਤੇ ਕਲੀਆਂ ਵਰਗੇ ਸਾਹਿਬ ਜੀ ਦੇ ਲਾਲ 140 ਫੁੱਟ ਉੱਚਾ ਮਨਾਰ ਹੰਸਲਾ ਨਦੀ ਦਾ ਵਹਾਅ ਕੋਲੋਂ ਦੀ ਜਿਹਦੇ 12 ਦਰੇ ਹਵਾ ਖੁੱਲੀ ਅੰਦਰ ਜਾ ਰਹੀ ਹੈ ਤਸ਼ੱद्दਦ ਦਾ ਇੱਕ ਤਰੀਕਾ ਸੀ ਇਸ ਠੰਡੇ ਬੁਰਜ ਦੇ ਅੰਦਰ ਕੈਦ ਸਿੱਦਕ ਦਾ ਸਬਕ ਪੜ ਰਹੇ ਨੇ ਏਪੀ ਦਾਤ ਤੇਰੀ ਦਾਤਾਰ ਦਾ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ ਮਾਂ ਗੁਜਰੀ ਜੀ ਦੀ ਦ੍ਰਿੜਤਾ ਪੜਾ ਰਹੇ ਨੇ ਉਹ ਸਿੱਖੀ ਦੇ ਇਮਤਿਹਾਨ ਨੂੰ ਇਸੇ ਸਥਾਨ ਤੋਂ ਪਾਸ ਕਰਨ ਵਾਸਤੇ ਤਿੰਨੋ ਦਿਨ ਜਾਂਦੇ ਆ ਉਹ ਠੰਡੇ ਬੁਰਜ ਦੇ ਨਾਲ ਸਿੱਖ ਪੰਥ ਦੀਆਂ ਯਾਦਾਂ ਜੁੜੀਆਂ ਨੇ ਸਵੈ ਮਾਣ ਜੁੜਿਆ ਠੰਡਾ ਬੁਰਜ ਭਗਤੀ ਤੇ ਸ਼ਕਤੀ ਦਾ ਘਰ ਹੈ ਉੱਥੇ ਬਾਬਾ ਮੋਤੀराम ਮਹਾਰਾਜ ਜੀ ਦਾ ਸਮਰਪਣ ਹੋਣਾ ਆਪਣੇ ਪਰਿਵਾਰ ਦੀ ਚਿੰਤਾ ਛੱਡ ਕੇ ਗੁਰੂ ਲਾਲਾਂ ਨੂੰ ਦੁੱਧ ਪਿਉਣਾ ਤੇ ਉਹਨਾਂ ਨਤੀਜਿਆਂ ਨੂੰ ਭੋਗਣ ਵਾਸਤੇ ਤਿਆਰ ਹੋ ਜਾਣਾ ਉਹ ਕੁਰਬਾਨੀਆਂ ਦੀ ਯਾਦ ਦਵਾਉਂਦਾ ਠੰਡਾ ਬੁਰਜ ਸਾਡਾ ਸਵੈ ਮਾਣ ਹੈ ਸਾਡੀ ਗੈਰਤ ਹੈ ਸਾਡਾ ਵਿਦਿਆ ਦਾ ਕੇਂਦਰ ਹੈ ਜਿੱਥੋਂ ਮਾਂ ਗੁਜਰੀ ਜੀ ਸਿੱਖੀ ਨਿਭਾਉਣ ਦਾ ਸਬਕ ਦੇ ਰਹੇ ਨੇ ਆਓ ਖਾਲਸਾ ਪੰਥ ਜੀ ਜਿੱਥੇ ਬੈਠੇ ਹੋ ਆਪਣੀਆਂ ਸੁਰਤਾਂ ਨੂੰ ਟੰਡੇ ਬੁਰਜ ਵਾਂਗ ਉੱਚੀਆਂ ਚੁੱਕੋ ਤਾਂ ਕਿ ਸਾਡੇ ਜੀਵਨ ਅੰਦਰ ਸਭਜਾਦਿਆਂ ਦਾ ਰੰਗ ਆ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ